ਸੋ ਦੇਖ ਸਕਦੇ ਹੋ ਤੁਸੀਂ।
ਅੱਛਾ, ਤਿੰਨ ਚਾਰ ਜਿਹੜੇ ਭਾਜੀ ਆ ਵੀ ਭਾਈ ਇੱਥੇ ਹੀ ਖੜੇ ਸੀਗੇ, ਆਹ ਵਾਲੇ। ਆਹ ਜਿਹੜੇ ਮੋਬਾਈਲ ਵਾਲੇ ਆ।
ਅੱਛਾ।
ਇਹ ਵੀ ਭਾਈ ਇੱਥੇ ਖੜੇ ਸੀ, ਮੈਂ ਉਧਰੋਂ ਲੰਘਦਾ ਪਿਆ ਸੀ, ਇਹਨਾਂ ਨੇ ਆਵਾਜ਼ ਮਾਰੀ ਮੈਨੂੰ। ਤੇ ਭਾਈ ਕਹਿੰਦੇ ਆ ਡਿੱਗਿਆ ਵਾ, ਕਹਿੰਦੇ ਤੇਰਾ ਵਾਕਫ ਆ? ਮੈਂ ਕਿਹਾ ਵਾਕਫ ਤਾਂ ਚਲੋ ਲੰਘਦਾ ਵੜਦਾ, ਮੈਂ ਪੁਲੀ ਤੇ ਬੈਠਾ ਹੁੰਦਾ ਨਾ, ਮੇਰਾ ਘਰ ਇੱਥੇ ਹੀ 2 ਨੰਬਰ ਗਲੀ 'ਚ ਆ।
ਅੱਛਾ।
ਤੇ ਇੱਥੇ ਮਤਲਬ ਕੰਮ ਕਰਦੇ ਆ ਆਪਣੇ ਰੇੜੇ ਘੋੜਿਆਂ ਵਾਲੇ ਦੇ, ਆਹਾ ਰੇਤਾ ਨਹੀਂ ਭਰਦੇ ਪੁਲ ਦੇ ਕੋਲ?
ਇਹ ਬੰਦਾ?
ਹਾਂਜੀ, ਉਹਨਾਂ ਦੇ ਕੰਮ ਕਰਦੇ, ਰੇਤਾ ਦਿਹਾੜੀ ਧੂੜੀ ਕਰਦੇ ਆ।
ਇਹ ਕੀ ਨਸ਼ਾ ਕੀਤਾ ਇਹਨੇ?
ਇਹ ਪਤਾ ਨਹੀਂ ਮੈਨੂੰ ਪਤਾ ਜੀ, ਮੈਂ ਵੀ ਦਿਹਾੜੀ ਧੂੜੀ ਲਾ ਕੇ ਆਇਆ ਸੀਗਾ।
क्या नाम है आपका?
अभिमन्यु।
ਉਹ ਆ ਗਈ ਐਂਬੂਲੈਂਸ।
यार, इधर आ तू थोड़ा सा। क्या नाम है आपका?
अभिमन्यु।
अच्छा, आपने किया था पुलिस को फोन?
हाँ जी, हाँ जी।
आपको किसने बताया कि यहाँ पे ये डेड बॉडी पड़ी?
दो चार बंदे था ना।
हैं?
मैं दो चार बंदे यहाँ पे बैठा था।
हाँ।
तो मैं वो बच्चे लाने जा रहे थे।
अच्छा।
तो बोला जो नंबर है जो नारियल वाले जा रहा है, जिसको बोल जो इसको पास रहता है।
अच्छा।
जो फ़ोन करने के लिए, तो मैं फ़ोन कर दिया।
नहीं, आपको किसने, लड़कों ने बोला कि पुलिस को फोन करो?
नहीं, बढ़िया बंदे थे वो, अपना लंगर वाले गाड़ी भी था, सरदार जी था।
अच्छा।
वो भी बोला कि लगा दो, नंबर है तो 112 पे फ़ोन ये 2 बजे, 2 बजे की।
किस समय की बात है?
मैं 2 बजे बच्चे लाने जा रहे थे।
अच्छा, आधा घंटा पहले।
हाँ।
ਇਹ ਲਾਜਵੰਤੀ ਸਟੇਡੀਅਮ ਦੇ ਬੈਕ ਸਾਈਡ ਤੇ ਰੋਡ ਦੇ ਉੱਤੇ ਇੱਕ ਇਨਫੋਰਮੇਸ਼ਨ ਮਿਲੀ ਆ ਵੀ ਬੰਦਾ ਡਿੱਗਿਆ ਪਿਆ। ਆ ਕੇ ਹੀ ਚੈੱਕ ਕੀਤਾ, ਇਸ ਤਰ੍ਹਾਂ ਇਹਦੀ ਡੈਥ ਹੋਈ ਪਈ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਸਿੰਪਟਮ ਨਹੀਂ ਹੈਗੇ। ਇਹਨੂੰ ਮੈਨੂੰ ਲੱਗਦਾ ਕੋਈ ਅਟੈਕ ਹੋ ਗਿਆ। ਬਾਕੀ ਇਹਦੇ ਆਇਡੈਂਟੀ ਪ੍ਰੂਫ ਕੋਈ ਨਹੀਂ ਹੈਗਾ ਮਿਲਿਆ। ਉਹ ਅਸੀਂ 72 ਘੰਟੇ ਦੀ ਡੈੱਡ ਬੋਡੀ ਸਿਵਲ ਹਸਪੀਟਲ 'ਚ ਰਖਾ ਕੇ ਤੇ ਇਹਦੇ ਵਾਰਸਾਂ ਬਾਰੇ ਪਤਾ ਕਰਕੇ ਇਹਦੀ ਕਾਰਵਾਈ ਕਰਾਂਗੇ।
ਕੀ ਆਪਾਂ ਸ਼ਾਸਤਰੀ ਨਗਰ ਵਿੱਚ ਆਸ-ਪਾਸ ਲੋਕਾਂ ਕੋਲੋਂ ਕੁਝ ਪਤਾ ਕੀਤਾ ਇਹਦੇ ਬਾਰੇ?
ਅਸੀਂ ਮੈਸੇਜ ਕਰਾਤੇ ਆ, ਮੈਸੇਜ ਵੀ ਕਰਵਾ ਰਹੇ ਆ, ਹੋਰ ਵੀ ਕਰਵਾ ਰਹੇ ਆ। ਜਿੱਦਾਂ ਸਾਨੂੰ ਪਤਾ ਲੱਗਦਾ, ਵਾਰਸਾਂ ਨੂੰ ਇਤਲਾਹ ਕਰਕੇ, ਪਤਾ ਕਰਕੇ ਕੌਣ ਹੈਗੇ ਆ ਤੇ ਇਹਦੀ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ।